ਇੱਕ ਯੂਨੀਵਰਸਿਟੀ ਸਰਕਾਰ ਵੱਲੋਂ ਅਨਾਉਂਸ ਹੋਈ ਹੈ, ਇੰਨਾ ਕੁ ਸ਼ੋਰ ਕਰੋਗੇ ਕਿ ਚੰਗਰ ਦੇ ਵਿੱਚ ਹੀ ਬਣੂ?
100% ਬਣੂਗੀ।
Very good. ਸਤਿ ਸ਼੍ਰੀ ਅਕਾਲ, ਆਪਾਂ ਖੜੇ ਆ ਪਿੰਡ ਬਰੋਟੂ ਥੱਪੜ ਦੇ ਵਿੱਚ। ਇੱਕ ਯੂਨੀਵਰਸਿਟੀ ਸਰਕਾਰ ਵੱਲੋਂ ਅਨਾਉਂਸ ਹੋਈ ਹੈ, ਇੰਨਾ ਕੁ ਸ਼ੋਰ ਕਰੋਗੇ ਕਿ ਚੰਗਰ ਦੇ ਵਿੱਚ ਹੀ ਬਣੂ?
100% ਬਣੂਗੀ।
Very good.
ਦੋ ਦੋ ਯੂਨੀਵਰਸਿਟੀਆਂ ਪ੍ਰਾਈਵੇਟ ਆ ਰਹੀਆਂ।
ਦੋ ਦੋ ਯੂਨੀਵਰਸਿਟੀਆਂ ਪ੍ਰਾਈਵੇਟ ਆ ਰਹੀਆਂ।
ਸਾਡਾ ਏਰੀਆ ਜਿਹੜਾ ਚੰਗਰ ਏਰੀਆ ਏ, ਬੈਂਸ ਸਾਹਿਬ ਜਿਸ ਹਿਸਾਬ ਨਾਲ ਮਿਹਨਤ ਕਰਦੇ ਪਏ ਨਾ ਜੀ, ਇਹ ਚੰਗਰ ਨਹੀਂ, ਇਹ ਚੰਡੀਗੜ੍ਹ ਬਣ ਜਾਣਾ ਇਹ। ਇਹ ਤੁਸੀਂ ਦੇਖ ਲਿਓ। ਅੱਜ ਮੈਂ ਤੁਹਾਨੂੰ, ਮੈਂ ਬਹੁਤ ਸਟਰਗਲ ਕੀਤਾ ਪਿਆ, ਪਰ ਮੈਂ ਆਪਣੀ ਲਾਈਫ ਦੇ ਵਿੱਚ ਇੱਕ ਗੱਲ ਕਹਿੰਦਾ ਕਿ ਇਹੋ ਜਿਹੇ ਮੈਂ ਲੀਡਰ ਨਹੀਂ ਦੇਖੇ।
ਨੇ ਅਗਰ ਬਾਂਹ ਫੜੀ ਤਾਂ ਸਾਡੇ ਇਲਾਕੇ ਦੀ ਨਾ ਫੜੀ ਹੈ। ਸਾਡੀ ਬੱਚਿਆਂ ਨੂੰ ਬੱਸਾਂ ਦੀ ਸੁਵਿਧਾ ਗਰਲ ਸਕੂਲ ਵਾਸਤੇ, ਨਹੀਂ ਸਾਡੇ ਬੱਚੀਆਂ ਸਕੂਲ ਨਹੀਂ ਜਾ ਸਕਦੀਆਂ ਸੀ। ਲਖੇਰ ਸਕੂਲ 'ਚ ਸਕੂਲ ਆਫ ਹੈਪੀਨੈਸ ਬਣ ਰਿਹਾ। ਕਿਹਦੀ ਬਦੌਲਤ? ਸਿਰਫ ਮੰਤਰੀ ਦੀ ਬਦੌਲਤ।
ਤੁਸੀਂ ਸਭ ਨੇ ਜੀ ਮੈਨੂੰ ਐਮਐਲਏ ਬਣਾਇਆ। ਮੇਰੀ ਕੋਈ ਨਿੱਜੀ ਕੋਈ ਹਸਤੀ ਨਹੀਂ, ਆਪ ਸਭ ਦੀ ਕਿਰਪਾ ਦੇ ਨਾਲ ਹੀ ਮੈਂ ਇੱਥੇ ਤੱਕ ਪਹੁੰਚਿਆ। ਤੁਸੀਂ ਐਮਐਲਏ ਬਣਾਇਆ, ਪ੍ਰਮਾਤਮਾ ਦੀ ਕਿਰਪਾ ਹੋਈ, ਮੈਂ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ। ਅੱਜ ਲਗਭਗ ਹੋਰ 2 ਮਹੀਨਿਆਂ ਨੂੰ 4 ਸਾਲ ਹੋ ਜਾਣੇ ਆ। 4 ਸਾਲ ਦਾ ਰਿਪੋਰਟ ਕਾਰਡ ਲੈ ਕੇ ਤੁਹਾਡੇ ਸਾਹਮਣੇ ਖੜਾ।
ਆਮ ਆਦਮੀ ਪਾਰਟੀ, ਸਰਦਾਰ ਹਰਜੋਤ ਸਿੰਘ ਬੈਂਸ। ਸੋ ਬਹੁਤ ਹੀ ਦਿਲ ਦੀ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਆਪਣੇ ਹਰਮਨ ਪਿਆਰੇ ਨੇਤਾ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ।
ਦੋ ਦੋ ਯੂਨੀਵਰਸਿਟੀਆਂ ਪ੍ਰਾਈਵੇਟ ਆ ਰਹੀਆਂ। ਇੱਥੇ ਪੂਰੀ ਇਸ ਏਰੀਏ ਦੀ ਦਿੱਖ ਬਦਲ ਜਾਣੀ। ਜਦੋਂ ਸੜਕਾਂ ਚੌੜੀਆਂ ਹੁੰਦੀਆਂ, ਬਹੁਤ ਕੁਝ ਹੁੰਦਾ ਜੀ। ਪਹਿਲਾਂ ਵੀ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਦਸ਼ਮੇਸ਼ ਅਕੈਡਮੀ ਵਾਲ, ਲੋਕਲ ਬੰਦਿਆਂ ਨੂੰ ਕੋਈ ਫਾਇਦਾ ਨਹੀਂ। ਪਰ ਜਦੋਂ ਵੱਡੇ ਅਦਾਰੇ ਆਣਗੇ, ਅਸੀਂ ਇੱਕ ਸਰਕਾਰੀ ਯੂਨੀਵਰਸਿਟੀ ਵਾਸਤੇ ਵੀ ਜਗ੍ਹਾ ਲੱਭ ਰਹੇ। ਜਦੋਂ ਵੱਡੇ ਅਦਾਰੇ ਆਣਗੇ ਤਾਂ ਇੱਕ ਯੂਨੀਵਰਸਿਟੀ ਦਾ ਮਤਲਬ ਇਹ ਹੁੰਦਾ ਕਿ 8 ਤੋਂ 10 ਹਜ਼ਾਰ ਬੱਚਾ ਉੱਥੇ ਪੜ੍ਹੂਗਾ। ਇੱਕ ਤਾਂ ਸਾਡੇ ਬੱਚਿਆਂ ਨੂੰ ਵਧੀਆ ਨੌਕਰੀ ਆ ਸਾਡੇ ਬੱਚਿਆਂ ਲਈ, ਤੇ ਜਿਹਨੇ ਜਿੰਨਾ ਪੜ੍ਹਿਆ ਲਿਖਿਆ ਉਸ ਨੂੰ ਕੰਮ ਮਿਲੂਗਾ। ਅਗਰ ਕੋਈ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ, ਪ੍ਰੋਫੈਸਰ ਲੱਗ ਜੂਗਾ ਉੱਥੇ, ਕੋਈ ਘੱਟ ਪੜ੍ਹਿਆ ਲਿਖਿਆ ਕਲਰਕ ਲੱਗ ਜੂਗਾ, ਦਫ਼ਤਰੀ ਕੰਮਾਂ 'ਚ ਲੱਗ ਜੂਗਾ, ਕੋਈ ਉਸ ਤੋਂ ਘੱਟ ਪੜ੍ਹਿਆ ਲਿਖਿਆ ਕੋਈ ਸਿਕਿਉਰਿਟੀ ਗਾਰਡ, ਕੋਈ ਡਰਾਈਵਰ, ਕੋਈ ਪੀਅਨ, 500-700 ਬੰਦੇ ਨੂੰ ਨੌਕਰੀ। ਫਿਰ ਜਦੋਂ ਇੰਨੀ ਵੱਡੀ ਯੂਨੀਵਰਸਿਟੀ ਬਣੂਗੀ, ਉਹ ਬੱਚੇ ਆਇਆ ਕਰਨਗੇ, ਕੋਈ ਆਪਣਾ ਪੀਜੀ ਖੋਲੂਗਾ, ਕੋਈ ਰੈਸਟੋਰੈਂਟ ਖੋਲੂਗਾ, ਕੋਈ ਕਾਫੀ ਹਾਊਸ ਖੋਲੂਗਾ, ਬੱਚੇ ਦੁਕਾਨਾਂ ਤੇ ਜਾਣਗੇ, ਪੂਰੇ ਏਰੀਆ ਜਿਹੜਾ ਬਦਲ ਜੂਗਾ।
ਮਹਿਕਮੇ ਦੇ ਵਿੱਚ ਇਮਾਨਦਾਰੀ ਦੇ ਨਾਲ ਤੇ ਉਸ ਮਹਿਕਮੇ 'ਚ ਜਾਨ ਪਾਈ, ਵਧੀਆ ਪਰਫਾਰਮਿੰਗ ਮੰਤਰੀਆਂ 'ਚ ਨਾਮ ਆਉਂਦਾ। ਉੱਥੇ ਨਾਲ ਹੀ ਇਹ ਨਹੀਂ ਕਿ ਆਪਣਾ ਹਲਕਾ ਛੱਡਤਾ, ਆਪਣੇ ਹਲਕੇ ਦੇ ਵਿੱਚ ਹਰ ਜਗ੍ਹਾ ਹਾਜ਼ਰ ਹੈ।
ਬੈਂਸ ਸਾਹਿਬ, ਚੋਣ ਦਾ ਬਿਗਲ ਜਿਹੜਾ ਵੱਜ ਚੁੱਕਿਆ, ਉਹਦੇ ਬਾਰੇ ਕਿੰਨੀਆਂ ਕੁ ਤਿਆਰੀਆਂ ਜਾਂ ਕੀ ਉਤਸ਼ਾਹ ਮਿਲ ਰਿਹਾ ਤੁਹਾਨੂੰ, ਦੱਸੋਗੇ ਸਾਰਾ ਕੁਝ?
ਇਹ ਲੱਗੇ ਹੋਏ ਆ ਜੀ ਅਸੀਂ। ਦੇਖੋ, ਕੋਈ ਵੀ ਇਲੈਕਸ਼ਨ ਹੈ ਉਹ ਛੋਟਾ ਵੱਡਾ ਨਹੀਂ ਹੁੰਦਾ। ਅਸੀਂ ਆਪਣੇ ਵੱਲੋਂ ਇੱਕ ਇੱਕ ਪਿੰਡ 'ਚ ਜਾ ਰਹੇ ਹਾਂ, ਸਾਡੀ ਸਾਰੀ ਟੀਮ, ਸਾਡੀ ਸਾਰੇ ਵਰਕਰ ਸਾਹਿਬਾਨ ਤੇ ਮੈਂ ਖੁਦ ਵੀ ਰੋਜ਼ ਦੇ 15-15 ਪਿੰਡ ਜਿਹੜਾ ਕੱਢ ਰਹੇ ਹਾਂ ਤੇ ਜਾ ਰਹੇ ਹਾਂ ਲੋਕਾਂ ਦੇ ਵਿੱਚ, ਤੇ ਲੋਕਾਂ ਨੂੰ ਜੋ ਕੰਮ ਕੀਤੇ ਆ ਉਹ, ਜਿਹੜੇ ਕੰਮ ਰਹਿ ਗਏ ਉਹ ਨੋਟ ਕਰਦੇ ਆ। ਤੇ ਜਨਤੰਤਰ 'ਚ ਲੋਕ ਵੱਡੇ ਹੁੰਦੇ ਆ, ਲੋਕ ਮਾਲਕ ਨੇ, ਤੇ ਉਹਨਾਂ ਵਿੱਚ ਜਾਂਦੇ ਆ, ਬੜਾ ਵਧੀਆ ਲੱਗਦਾ, ਬੜਾ ਚੰਗਾ ਜਿਹੜਾ ਰਿਸਪੌਂਸ ਹੈ।
ਇੱਕ ਯੂਨੀਵਰਸਿਟੀ ਸਰਕਾਰ ਵੱਲੋਂ ਅਨਾਉਂਸ ਹੋਈ ਹੈ, ਇੰਨਾ ਸ਼ੋਰ ਕਰੂੰਗੇ ਕਿ ਚੰਗਰ ਦੇ ਵਿੱਚ ਹੀ ਬਣੂ?
100% ਬਣੂਗੀ।
ਇੱਕ
ਯੂਨੀਵਰਸਿਟੀ ਸਰਕਾਰ ਵੱਲੋਂ ਅਨਾਉਂਸ ਹੋਈ ਹੈ, ਇੰਨਾ ਸ਼ੋਰ ਕਰੂੰਗੇ ਕਿ ਚੰਗਰ ਦੇ ਵਿੱਚ ਹੀ ਬਣੂ? 100% ਬਣੂਗੀ। Very good.
Wife ਹੈ ਬੀਬੀ ਮਨਜੀਤ ਕੌਰ ਜੀ, ਉਹ ਖੜੇ ਨੇ। 14 ਤਰੀਕ ਅੱਜ ਵੀਰਵਾਰ ਹੈ, ਐਤਵਾਰ ਨੂੰ ਵੋਟਾਂ ਹੈ, ਸਭ ਨੇ ਵੋਟ ਪਾਉਣ ਜਾਣਾ। ਅਸੀਂ ਇਮਾਨਦਾਰੀ ਨਾਲ ਇਲੈਕਸ਼ਨ ਲੜ ਰਹੇ, ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ, ਵਰਨਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਕੋਈ ਵੋਟ ਮੰਗਣ ਵੀ ਨਹੀਂ ਆਉਂਦਾ ਹੁੰਦਾ ਸੀ। ਮੈਂ ਬਤੌਰ ਮੰਤਰੀ ਹੋ ਕੇ ਇੱਕ ਇੱਕ ਪਿੰਡ 'ਚ ਜਾ ਰਿਹਾ, ਕਿਉਂਕਿ ਮੈਨੂੰ ਇਹ ਹੈ ਕਿ ਅਸੀਂ ਕੰਮ ਕੀਤੇ ਤੇ ਜਿੰਨੀ ਵਾਰੀ ਜਾਵਾਂਗੇ ਕੁਝ ਹੋਰ ਚੀਜ਼ ਪਤਾ ਲੱਗਦੀ ਹੈ। ਜਿਵੇਂ ਤੁਸੀਂ ਪੀਣ ਵਾਲੇ ਪਾਣੀ ਦਾ ਦੱਸਿਆ ਸਰ, ਮੈਂ ਵੀ ਜਿੰਨੀ ਵਾਰੀ ਤੁਸੀਂ ਜਾਓਗੇ ਉਨੀ ਵਾਰੀ ਤੁਹਾਨੂੰ ਹੋਰ ਲੋਕਾਂ ਤੋਂ ਪਤਾ ਲੱਗਦਾ। ਲੋਕਾਂ 'ਚ ਰਹਿਣਾ ਹੀ ਅਸਲੀ ਜਿਹੜਾ ਜਨਤੰਤਰ ਦੀ ਤਾਕਤ ਹੈ। ਜਿਵੇਂ ਸਰਪੰਚੀ 'ਚ ਵੋਟਾਂ ਪੈਂਦੀਆਂ, ਸਰਪੰਚ ਤੇ ਪੰਚ ਨੂੰ ਦੋ ਡੱਬੇ ਹੋਣਗੇ। ਇਹ ਜਿਹੜੀ ਇਹ ਇਲੈਕਸ਼ਨ ਹੈ ਇਹ ਪਾਰਟੀ ਦੇ ਸਿੰਬਲ ਤੇ ਹੁੰਦਾ, ਤਾਂ ਝਾੜੂ ਨੂੰ ਤੁਸੀਂ ਵੋਟਾਂ ਪਾਣੀਆਂ। ਦੋ ਦੋ ਯੂਨੀਵਰਸਿਟੀਆਂ ਪ੍ਰਾਈਵੇਟ ਆ ਰਹੀਆਂ।
ਕੀ ਨਾਮ ਹੈ ਜੀ ਤੁਹਾਡਾ?
ਹਰਜੀਤ ਕੌਰ ਜੀ।
ਤੇ ਤੁਸੀਂ ਇੱਥੋਂ ਸਰਪੰਚ ਹੋ ਤੇ ਅੱਜ ਮੰਤਰੀ ਸਾਹਿਬ ਇੱਥੇ ਆਏ ਸੀ, ਕੀ ਕਹਿਣਾ ਤੁਹਾਡਾ ਇਲੈਕਸ਼ਨ ਬਾਰੇ, ਕਿੰਨੀ ਕੁ ਤਿਆਰੀ ਹੈ
ਹਾਂਜੀ ਹਾਂਜੀ, ਬਹੁਤ ਜ਼ਿਆਦਾ ਤਿਆਰੀ ਹੈ ਜੀ, ਐਨ ਦਿਲ ਖੋਲ ਕੇ ਤਿਆਰੀ ਹੈ ਜੀ ਸਾਡੀ।
ਤੇ ਕੀ ਲੱਗਦਾ
ਜਿੱਤੂਗੇ ਜੀ,
ਕਿੰਨਾ ਕੁ ਮਾਰਜਨ ਦੇ ਕੇ ਜਿਤਾਉਂਗੇ?
ਵੱਧ ਤੋਂ ਵੱਧ ਜੀ।
ਕੈਂਡੀਡੇਟ ਬਾਰੇ ਕੁਝ ਕਹਿਣਾ ਜਿਹੜਾ ਤੁਹਾਡੇ ਇੱਧਰੋਂ ਆ?
ਜੇ ਮੈਂ ਤਾਂ ਕਹੂੰਗੀ, ਕਿਆ ਕਹਿਣਾ ਜੀ, ਮੈਂ ਤਾਂ ਸਭ ਉਹਨਾਂ ਨੂੰ ਕਹਿੰਦੀ ਉਹਦਾ ਸਹਿਯੋਗ ਦਿਓ ਜੀ ਸਾਰੇ ਰਲ ਮਿਲ ਕੇ।
ਯੂਨੀਵਰਸਿਟੀ ਬਾਰੇ ਪੁੱਛਿਆ ਗਿਆ ਉਹਨਾਂ ਤੋਂ, ਜੇ ਇੱਥੇ ਬਣਦੀ ਹੈ ਸਾਨੂੰ ਤੁਹਾਨੂੰ ਕਿੰਨੀ ਕੁ ਖੁਸ਼ੀ ਹੋਣੀ ਹੈ ਜਾਂ
ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਬਣ ਜਾਵੇ, ਬਹੁਤ ਵਧੀਆ ਹੈ ਜੀ, ਬਹੁਤ ਅੱਛੀ ਗੱਲ।
ਤੇ ਤੁਹਾਨੂੰ ਜ਼ੋਰ ਵੀ ਪਾਉਣਾ ਪੈਣਾ ਕਿਉਂਕਿ ਤੁਸੀਂ ਸਰਕਾਰ 'ਚ ਬੈਠੇ ਹੋ।
ਹਾਂਜੀ ਹਾਂਜੀ।
ਦੋ ਦੋ ਯੂਨੀਵਰਸਿਟੀਆਂ ਪ੍ਰਾਈਵੇਟ ਆ ਰਹੀਆਂ, ਦੋ ਦੋ ਯੂਨੀਵਰਸਿਟੀਆਂ ਪ੍ਰਾਈਵੇਟ ਆ ਰਹੀਆਂ।
ਇੱਥੇ ਜਿਹੜਾ ਇੱਥੇ ਪੂਰੀ ਇਸ ਏਰੀਏ ਦੀ ਦਿੱਖ ਬਦਲ ਜਾਣੀ। ਜਦੋਂ ਸੜਕਾਂ ਚੌੜੀਆਂ ਹੁੰਦੀਆਂ ਬਹੁਤ ਕੁਝ ਹੁੰਦਾ ਜੀ। ਪਹਿਲਾਂ ਵੀ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਦਸ਼ਮੇਸ਼ ਅਕੈਡਮੀ ਵਾਲ, ਲੋਕਲ ਬੰਦਿਆਂ ਨੂੰ ਕੋਈ ਫਾਇਦਾ ਨਹੀਂ, ਪਰ ਜਦੋਂ ਵੱਡੇ ਅਦਾਰੇ ਆਣਗੇ, ਅਸੀਂ ਇੱਕ ਸਰਕਾਰੀ ਯੂਨੀਵਰਸਿਟੀ ਵਾਸਤੇ ਵੀ ਜਗ੍ਹਾ ਲੱਭ ਰਹੇ। ਜਦੋਂ ਵੱਡੇ ਅਦਾਰੇ ਆਣਗੇ ਤਾਂ ਇੱਕ ਯੂਨੀਵਰਸਿਟੀ ਦਾ ਮਤਲਬ ਇਹ ਹੁੰਦਾ ਕਿ 8 ਤੋਂ 10,000 ਬੱਚਾ ਉੱਥੇ ਪੜ੍ਹੂਗਾ। ਇੱਕ ਤਾਂ ਸਾਡੇ ਬੱਚਿਆਂ ਨੂੰ ਵਧੀਆ ਨੌਕਰੀ ਆ ਸਾਡੇ ਬੱਚਿਆਂ ਲਈ, ਤੇ ਜਿਹਨੇ ਜਿੰਨਾ ਪੜ੍ਹਿਆ ਲਿਖਿਆ ਉਸ ਨੂੰ ਕੰਮ ਮਿਲੂਗਾ। ਅਗਰ ਕੋਈ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਪ੍ਰੋਫੈਸਰ ਲੱਗ ਜੂਗਾ ਉੱਥੇ, ਕੋਈ ਘੱਟ ਪੜ੍ਹਿਆ ਲਿਖਿਆ ਕਲਰਕ ਲੱਗ ਜੂਗਾ, ਦਫ਼ਤਰੀ ਕੰਮਾਂ 'ਚ ਲੱਗ ਜੂਗਾ। ਕੋਈ ਉਸ ਤੋਂ ਘੱਟ ਪੜ੍ਹਿਆ ਲਿਖਿਆ, ਕੋਈ ਸਿਕਿਉਰਿਟੀ ਗਾਰਡ, ਕੋਈ ਡਰਾਈਵਰ, ਕੋਈ ਪੀਅਨ, 500-700 ਬੰਦੇ ਨੂੰ ਨੌਕਰੀ। ਫਿਰ ਜਦੋਂ ਇੰਨੀ ਵੱਡੀ ਯੂਨੀਵਰਸਿਟੀ ਬਣੂਗੀ, ਉਹ ਬੱਚੇ ਆਇਆ ਕਰਨਗੇ, ਕੋਈ ਆਪਣਾ ਪੀਜੀ ਖੋਲੂਗਾ, ਕੋਈ ਰੈਸਟੋਰੈਂਟ ਖੋਲੂਗਾ, ਕੋਈ ਕਾਫੀ ਹਾਊਸ ਖੋਲੂਗਾ, ਬੱਚੇ ਦੁਕਾਨਾਂ ਤੇ ਜਾਣਗੇ, ਪੂਰੇ ਏਰੀਆ ਜਿਹੜਾ ਬਦਲ ਜੂਗਾ।
ਤੁਸੀਂ ਸਭ ਨੇ ਜੀ ਮੈਨੂੰ ਐਮਐਲਏ ਬਣਾਇਆ, ਮੇਰੀ ਕੋਈ ਨਿੱਜੀ ਕੋਈ ਹਸਤੀ ਨਹੀਂ, ਆਪ ਸਭ ਦੀ ਕਿਰਪਾ ਦੇ ਨਾਲ ਹੀ ਮੈਂ ਇੱਥੇ ਤੱਕ ਪਹੁੰਚਿਆ। ਤੁਸੀਂ ਐਮਐਲਏ ਬਣਾਇਆ, ਪ੍ਰਮਾਤਮਾ ਦੀ ਕਿਰਪਾ ਹੋਈ, ਮੈਂ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ। ਅੱਜ ਲਗਭਗ ਹੋਰ 2 ਮਹੀਨਿਆਂ ਨੂੰ 4 ਸਾਲ ਹੋ ਜਾਣੇ ਆ। 4 ਸਾਲ ਦਾ ਰਿਪੋਰਟ ਕਾਰਡ ਲੈ ਕੇ ਤੁਹਾਡੇ ਸਾਹਮਣੇ ਖੜਾ, ਜਿੱਥੇ ਬਤੌਰ ਮੰਤਰੀ ਆਪਣੇ ਕੰਮ ਕੀਤੇ ਆ। ਕਿਸੇ ਵੀ ਮਹਿਕਮੇ 'ਚ ਜਾ ਕੇ ਪੁੱਛ ਲਿਓ ਵੀ ਉੱਥੇ ਉਸ ਮਹਿਕਮੇ ਦੇ ਵਿੱਚ ਇਮਾਨਦਾਰੀ ਦੇ ਨਾਲ ਤੇ ਉਸ ਮਹਿਕਮੇ 'ਚ ਜਾਨ ਪਾਈ, ਵਧੀਆ ਪਰਫਾਰਮਿੰਗ ਮੰਤਰੀਆਂ 'ਚ ਨਾਮ ਆਉਂਦਾ। ਉੱਥੇ ਨਾਲ ਹੀ ਇਹ ਨਹੀਂ ਕਿ ਆਪਣਾ ਹਲਕਾ ਛੱਡਤਾ, ਆਪਣੇ ਹਲਕੇ ਦੇ ਵਿੱਚ ਹਰ ਜਗ੍ਹਾ ਹਾਜ਼ਰ ਹੈ।
ਮਿਲ ਕੇ ਤੁਹਾਡਾ ਆਸ਼ੀਰਵਾਦ ਮਾਵਾਂ ਦਾ, ਬਜ਼ੁਰਗਾਂ, ਐਮਐਲਏ ਸਾਹਿਬ, ਐਦਾਂ ਦਾ ਸਿੱਖਿਆ ਮੰਤਰੀ ਇਸ ਪੰਜਾਬ ਨੂੰ ਮਿਲਣ ਵਾਸਤੇ ਸਭ ਤੋਂ ਵੱਡੀ ਦੇਣ ਹੈ। ਹਾਂ, 2 ਮਿੰਟ, ਓਕੇ। ਤੇ ਬਾਕੀ ਰਹੀ ਗੱਲ ਵਿਰੋਧੀਆਂ ਦੀ, ਵਿਰੋਧੀ ਤਾਂ ਕਹਿੰਦੇ ਹੁੰਦੇ ਕੰਮ ਹੋਇਆ ਨਹੀਂ, ਹੋਇਆ ਨਹੀਂ। ਹੁਣ ਤੁਹਾਨੂੰ ਪਤਾ ਹੀ ਹੈ ਕੰਮ ਹੋਏ ਜਾਂ ਨਹੀਂ ਹੋਏ। ਹੱਥ ਖੜਾ ਕਰਕੇ ਦੱਸੋ, ਕੰਮ ਹੋਏ ਆ ਨਾ? ਹੋਏ ਆ ਨਾ? ਹੱਥ ਖੜਾ। ਤੁਹਾਨੂੰ ਪਤਾ ਹੀ ਹੈ ਚੰਗਰ ਜ਼ੋਨ ਦੇ ਵਿੱਚ 80 ਕਰੋੜ ਦੀ ਲਾਗਤ ਨਾਲ ਜਿਹੜੇ ਫਸਲਾਂ ਨੂੰ ਪਾਣੀ ਲੱਗ ਰਿਹਾ, ਲੱਗ ਰਿਹਾ ਨਾ ਝੱਜਰ ਪਿੰਡ ਵਾਲੇ।
ਸ਼ਮਸ਼ੇਰ ਜੀ, ਤੁਹਾਡੇ ਘਰ ਦੇ, ਤੁਹਾਡੇ ਪਰਿਵਾਰ ਦੇ ਖੜੇ ਆ, ਉਹ ਕਿੰਨਾ ਕੁ ਉਤਸ਼ਾਹ ਮਿਲ ਰਿਹਾ, ਕੀ ਤਿਆਰੀ ਹੈ ਤੁਹਾਡੀ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜਸਪਾਲ ਜੀ ਤੁਹਾਡਾ ਕਿ ਜਿਹੜਾ ਤੁਸੀਂ ਕੀਮਤੀ ਸਮਾਂ ਕੱਢ ਕੇ ਆਇਆ। ਸਰ, ਜਿਹੜਾ ਲੋਕਾਂ ਦਾ ਬਹੁਤ ਉਤਸ਼ਾਹ ਇਹਦੇ ਵਿੱਚ ਜੀ, ਔਰ ਜਿਹੜਾ ਇਹ ਕੰਮ ਦੇ ਨਾਮ ਨੂੰ ਵੋਟ ਪੈ ਰਹੀ ਹੈ ਜੀ। ਜੋ ਸਾਡੇ ਮੰਤਰੀ ਸਾਹਿਬ ਨੇ ਇਹ ਕੰਮ ਕੀਤੇ, ਸਾਡੇ ਕੋਲ 75 ਸਾਲ 'ਚ ਸਾਡੇ ਕੰਮ ਨਹੀਂ ਹੋਏ ਸੀਗੇ। ਅਸੀਂ ਜਿਹੜੀ ਵੋਟ ਮੰਗ ਰਹੇ ਆ, ਕੰਮ ਦੇ ਨਾਮ ਤੇ ਵੋਟ ਮੰਗ ਰਹੇ ਆ ਜੀ। ਪਹਿਲੇ ਜਿੱਦਾਂ ਮੰਤਰੀ ਸਾਹਿਬ ਨੇ 2022 ਦੇ ਵਿੱਚ ਵਾਅਦੇ ਕੀਤੇ ਸੀਗੇ, ਮੈਂ ਕਹਿੰਦਾ ਕਿ ਉਹਦੇ 'ਚ 80% ਵਾਅਦੇ ਪੂਰੇ ਕਰ ਚੁੱਕੇ। ਜਿੱਦਾਂ ਸਾਡੇ ਚੰਗਰ ਦਾ ਪੀਣ ਵਾਲਾ ਪਾਣੀ ਲਾ ਲਓ, ਉਹ ਬਹੁਤ ਵਧੀਆ ਆ ਰਿਹਾ ਇਸ ਵਾਰ। ਔਰ ਜਿਹੜਾ ਲੈਫਟ ਇਰੀਗੇਸ਼ਨ ਆ ਤੁਹਾਡੇ ਸਾਹਮਣੇ ਆ ਜੀ, ਉਹ ਪਾਈਪ ਲਾਈਨਾਂ ਪੈ ਗਈਆਂ ਜੀ। ਸਭ ਤੋਂ ਜ਼ਿਆਦਾ ਸਮੱਸਿਆ ਸੀਗੀ ਸਾਡੇ ਚੰਗਰ ਏਰੀਆ ਜਿਹੜਾ ਰੋਡ ਜਾਂਦਾ ਜੀ, ਇਸ ਰੋਡ ਦੇ ਵਿੱਚ ਇਹ ਕੀ ਹੁੰਦਾ ਸੀ, ਅਕੈਡਮੀ ਤੱਕ ਇਹ ਰੋਡ 18 ਫੁੱਟਾ ਸੀਗਾ, ਅੱਗੇ ਜਾ ਕੇ ਜੀ ਇਹ 10 ਫੁੱਟ ਰਹਿੰਦਾ ਸੀਗਾ ਜੀ। ਅਗਰ ਸਾਡੇ ਜਿੱਦਾਂ ਕੋਈ ਮੋਟਰਸਾਈਕਲ ਵਾਲਾ ਵੀ ਜਾਂਦਾ ਸੀਗਾ, ਅਗਰ ਅਕੈਡਮੀ ਤੋਂ ਟਰੈਕਟਰ ਦੇ ਪਿੱਛੇ ਲੱਗ ਗਿਆ ਤਾਂ ਪਹਾੜਪੁਰ ਤੱਕ ਉਹਨੂੰ ਸਾਈਡ ਨਹੀਂ ਮਿਲਦੀ ਸੀਗੀ, ਕਿਉਂ ਰੋਡ ਛੋਟਾ ਹੁੰਦਾ ਸੀਗਾ, ਟਰੈਕਟਰ ਵਾਲੇ ਪਿੱਛੇ ਦਿਖਦਾ ਨਹੀਂ ਸੀਗਾ। ਹੁਣ ਮੰਤਰੀ ਸਾਹਿਬ ਦੀ ਦੇਣ ਕਰਕੇ ਜਿਹੜਾ ਹੈ ਕਿ 18 ਫੁੱਟਾ ਰੋਡ ਬਣ ਗਿਆ ਜੀ। ਔਰ ਇਹ ਰੋਡ ਜਿਹੜਾ ਹੈਗਾ ਜੀ ਤਾਰਾਪੁਰ ਤੋਂ ਲੈ ਕੇ ਮਿੱਸੇਵਾਲ ਤੱਕ, ਇਹਦੇ ਟੈਂਡਰ ਵੀ ਹੋ ਚੁੱਕੇ ਆ ਔਰ ਜਿਹੜੀ ਹੈਗੀ ਜੀ ਲੁੱਕ ਵੀ ਪੈ ਗਈ ਔਰ ਬਾਕੀ ਕੰਮ ਚਾਲੂ ਹੈ ਜੀ। ਅਸੀਂ ਜਿਹੜੀ ਵੋਟ ਮੰਗ ਰਹੇ ਹਾਂ, ਵਿਕਾਸ ਦੇ ਨਾਮ ਤੇ ਵੋਟ ਮੰਗ ਰਹੇ ਹਾਂ।
ਪਹਿਲ ਦੇ ਆਧਾਰ ਤੇ ਕਿਹੜੇ ਕੰਮ ਹੋਣਗੇ ਤੁਹਾਡੇ ਵੱਲੋਂ?
ਦੇਖੋ, ਜਿਹੜੇ ਪਹਿਲ ਦੇ ਆਧਾਰ ਤੇ ਹੈ, ਸਾਨੂੰ ਜੋ ਲੋਕ ਹੈ ਸਾਨੂੰ ਮੌਕਾ ਦਿੰਦੇ ਹੈ ਤੇ ਪਹਿਲ ਦੇ ਆਧਾਰ ਤੇ ਜਿਹੜੀ ਕਿ ਐਜੂਕੇਸ਼ਨ ਦੇ ਵਿੱਚ ਆਪਾਂ ਸਭ ਤੋਂ ਜ਼ਿਆਦਾ ਧਿਆਨ ਦੇਵਾਂਗੇ ਜੀ। ਔਰ ਜੋ ਬਾਕੀ ਸਾਡੇ ਜਿੱਦਾਂ ਕੁਝ ਏਰੀਆ ਦੇ ਵਿੱਚ ਜਿਹੜੇ ਲੈਫਟ ਇਰੀਗੇਸ਼ਨ ਦੇ ਪਾਈਪ ਪੈ ਗਏ, ਬਾਕੀ ਕੁਝ ਏਰੀਆ ਬਚਿਆ ਉਹਦੇ 'ਚ ਪਾਵਾਂਗੇ ਜੀ। ਔਰ ਬਾਕੀ ਜਿਹੜੇ ਸਾਡੇ ਜੰਗਲੀ ਜੀਵ ਹੈ ਜੀ, ਜੰਗਲੀ ਜੀਵ ਦੀ ਜਿਹੜੀ ਹੈ ਉਹਦੇ ਤਾਰ ਦਾ ਪ੍ਰਬੰਧ, ਸਭ ਤੋਂ ਪਹਿਲਾਂ ਉਹ ਤਾਰ ਦਾ ਪ੍ਰਬੰਧ ਕਰਾਵਾਂਗੇ ਜੀ।
ਤੁਹਾਨੂੰ ਨਹੀਂ ਲੱਗਦਾ ਗਊਸ਼ਾਲਾ ਇੱਧਰ ਹੋਣੀ ਚਾਹੀਦੀ ਕੋਈ?
ਜ਼ਰੂਰ ਸਰ, ਗਊਸ਼ਾਲਾ ਹੋਣੀ ਚਾਹੀਦੀ ਹੈ। ਔਰ ਬਾਕੀ ਉਹਦੇ 'ਚ ਏਰੀਆ ਸਿਲੈਕਟ ਕਰਕੇ ਆਪਾਂ ਮੰਤਰੀ ਸਾਹਿਬ ਦੇ ਅੱਗੇ ਗਊਸ਼ਾਲਾ ਬਾਰੇ ਵੀ ਮੰਗ ਰੱਖਾਂਗੇ। ਇੱਕ ਔਰ ਸਭ ਤੋਂ ਜ਼ਿਆਦਾ ਇੱਕ ਆਪਾਂ ਇਹ ਕੰਮ ਕਰਾਂਗੇ, ਜਿੱਦਾਂ ਹੁਣ ਸਾਡਾ ਚੰਗਰ ਏਰੀਆ ਜੀ, ਚੰਗਰ ਏਰੀਆ ਵਿੱਚ ਡੰਗਰ ਹਸਪੀਟਲ ਨਹੀਂ ਹੈ ਔਰ ਇੱਕ ਚੰਗਰ ਏਰੀਆ ਵਿੱਚ ਸਾਡਾ ਵੇਰਕਾ ਪਲਾਂਟ। ਸਭ ਤੋਂ ਆਪਾਂ ਪਹਿਲਾਂ ਇਹ ਕਰਾਂਗੇ ਜੇ ਚੰਗਰ ਏਰੀਆ ਵਿੱਚ ਵੇਰਕਾ ਪਲਾਂਟ ਬਣਾਵਾਂਗੇ ਔਰ ਉਹਦੇ ਬਾਅਦ ਜਿਹੜਾ ਡੰਗਰ ਹਸਪੀਟਲ ਬਣਾਵਾਂਗੇ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ। ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ, ਸਾਡੇ ਵਿੱਚ ਪਹੁੰਚ ਚੁੱਕੇ ਨੇ ਤੇ ਮੈਂ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਣੇ ਆਪਣੀ ਸੀਟਾਂ ਤੇ ਬੈਠ ਕੇ ਸਾਡੇ ਨੌਜਵਾਨ ਨੇਤਾ ਜੀ ਦੀਆਂ ਚਾਰ ਗੱਲਾਂ ਸੁਣਨ। ਆਮ ਆਦਮੀ ਪਾਰਟੀ।
ਕੁਝ ਕਹਿਣਾ ਤੁਹਾਡਾ?
ਨਹੀਂ, ਕੈਂਡੀਡੇਟ ਸਾਡੇ ਸਾਰੇ ਵਧੀਆ ਜੀ, ਜੋ ਸਾਡੇ ਉੱਪਰਲੀ ਹਾਈ ਲੈਵਲ ਤੇ ਉਹਨਾਂ ਨੂੰ ਖੜਾਇਆ ਗਿਆ ਜੀ, ਹਾਈ ਕਮਾਂਡ ਨੇ ਜੀ। ਤੇ ਬਾਕੀ ਜਿਹੜੀ ਆ ਥੱਲੇ ਜਿੰਨੀ ਵੀ ਸਾਡੀ ਲੀਡਰਸ਼ਿਪ ਆ, ਛੋਟੀ ਤੇ ਬੜੀ ਤੇ ਲੈ ਕੇ ਸਾਰਾ ਕੈਂਡੀਡੇਟਾਂ ਵਾਸਤੇ ਹਰ ਸੰਭਵ ਮਦਦ ਕਰ ਰਹੀ ਹੈ।
ਯੂਨੀਵਰਸਿਟੀ ਅਨਾਉਂਸ ਹੋਈ ਹੈ, ਮੰਤਰੀ ਜੀ ਤੋਂ ਪੁੱਛਿਆ ਗਿਆ, ਉਹਨਾਂ ਨੇ ਕਿਹਾ ਯੂਨੀਵਰਸਿਟੀ ਚੰਗਰ ਦੇ ਵਿੱਚ ਹੀ ਬਣੂਗੀ।
ਬਿਲਕੁਲ ਜੀ, ਸਾਨੂੰ ਮੰਤਰੀ ਸਾਹਿਬ ਨੇ ਇਹ ਆਸ਼ਵਾਸਨ ਦਿੱਤਾ ਵੀ ਜਿਹੜੀ ਯੂਨੀਵਰਸਿਟੀ ਹੈ ਜੀ, ਉਹ ਚੰਗਰ ਦੇ ਵਿੱਚ ਹੀ ਬਣੂਗੀ, ਤਾਂ ਕਿ ਜੇ ਚੰਗਰ ਦੇ ਲੋਕਾਂ ਨੂੰ ਫਾਇਦਾ ਹੋ ਸਕੇ।
ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ, ਆਪਾਂ ਖੜੇ ਆ ਪਿੰਡ ਬਰੋਟੂ ਥੱਪੜ ਦੇ ਵਿੱਚ, ਜਿੱਥੇ ਅੱਜ ਤੁਸੀਂ ਦੇਖਿਆ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਤੇ ਹਲਕਾ ਵਿਧਾਇਕ ਹਰਜੋਤ ਸਿੰਘ ਬੈਂਸ ਹੋਰਾਂ ਨੇ ਅੱਜ ਇੱਕ ਛੋਟੀ ਜਿਹੀ ਜਿਹੜੀ ਜਨ ਸੰਪਰਕ ਕੀਤਾ, ਇੱਕ ਰੈਲੀ ਕੀਤੀ ਆ, ਜਿੱਥੇ ਲੋਕਾਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਦੇਖਿਆ ਗਿਆ ਆਪਣੇ ਕੈਂਡੀਡੇਟਸ ਨੂੰ ਲੈ ਕੇ ਤੇ ਇਸ ਇਲੈਕਸ਼ਨ ਨੂੰ ਲੈ ਕੇ। ਤੇ ਬਹੁਤ ਜਿਹੜੇ ਆ ਤੁਸੀਂ ਲੋਕਾਂ ਦੇ ਵਿਚਾਰ ਵੀ ਸੁਣੇ ਆ। ਉੱਥੇ ਹੀ ਅਸੀਂ ਜਿਹੜੀ ਗੱਲ ਇੱਕ ਸਾਡੇ ਵੱਲੋਂ ਰੱਖੀ ਗਈ ਹੈ ਚੈਨਲ ਦੇ ਵੱਲੋਂ, ਅਸੀਂ ਉਹਨਾਂ ਨੂੰ ਸਵਾਲ ਕੀਤਾ ਕਿ ਜਿਹੜੀ ਯੂਨੀਵਰਸਿਟੀ ਸਰਕਾਰ ਵੱਲੋਂ ਇਸ ਸਦਨ ਦੇ ਵਿੱਚ ਅਨਾਉਂਸ ਕੀਤੀ ਗਈ ਮਾਨਯੋਗ ਮੁੱਖ ਮੰਤਰੀ ਪੰਜਾਬ ਹੋਰਾਂ ਦੇ ਵੱਲੋਂ, ਉਹਨਾਂ ਨੇ ਇਸ ਇਲਾਕੇ ਨੂੰ ਇੱਕ ਯੂਨੀਵਰਸਿਟੀ ਦਾ ਐਲਾਨ ਕੀਤਾ ਹੈ। ਅਸੀਂ ਉਹੀ ਉਹਨਾਂ ਦੇ ਅੱਗੇ ਮੰਗ ਰੱਖੀ ਹੈ ਕਿ ਜਿਹੜੀ ਇਹ ਯੂਨੀਵਰਸਿਟੀ ਹੈ, ਉਹ ਸਿਰਫ ਔਰ ਸਿਰਫ ਚੰਗਰ ਦੇ ਏਰੀਏ ਦੇ ਵਿੱਚ ਹੀ ਬਣੇ, ਤਾਂ ਕਿ ਇੱਧਰ ਵਾਲੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਉਸ ਯੂਨੀਵਰਸਿਟੀ ਦਾ, ਉਸ ਐਜੂਕੇਸ਼ਨ ਦਾ ਫਾਇਦਾ ਮਿਲੇ। ਜਸਪਾਲ ਸਿੰਘ, ਸ਼੍ਰੀ ਅਨੰਦਪੁਰ ਸਾਹਿਬ ਤੋਂ ਹਿਡਨ ਸਾਈਡ ਦੇ ਨਾਲ।